ਗੂਜਰੀ ਮਹੱਲਾ ਚੌਥਾ। ਹਰ ਜਨ ਊਤਮ ਊਤਮ ਬਾਣੀ।
ਮਹਾਰਾਜ ਦੇ ਜਿਹੜੇ ਜਨ ਪਿਆਰੇ ਉਹ ਵੀ ਉੱਤਮ ਹਨ ਭਾਈ, ਉਹਨਾਂ ਦੀ ਉੱਤਮ ਜੀਆਂ ਦੀ ਕਲਿਆਣ ਕਰਨ ਵਾਲੀ ਲਾਲਚ ਨਹੀਂ ਇਹਦੇ ਵਿੱਚ ਬਾਣੀ 'ਚ ਕਿਸੇ ਪ੍ਰਕਾਰ ਦਾ ਵੀ ਤੁਹਾਨੂੰ 72 72 ਹੂਰਾਂ ਮਿਲਣਗੀਆਂ, ਇਹ ਲਾਲਚ ਨਹੀਂ ਹੈ ਇਸ ਬਾਣੀ 'ਚ। ਲਿਪਸਾ ਨਹੀਂ ਹੈ ਵੀ ਪੂਜਾ ਕਰੋ ਸਾਨੂੰ ਆਹ ਲਾਭ, ਤੁਹਾਨੂੰ ਆਹ ਲਾਭ ਪ੍ਰਾਪਤ ਹੋਵੇਗਾ। ਲਾਲਚ ਤੇ ਲਿਪਸਾ ਤੋਂ ਰਹਿਤ ਬਾਣੀ ਹੈ। ਇਹ ਧੁਰ ਕੀ ਬਾਣੀ ਆਈ ਹੈ, ਇਹਦੇ 'ਚ ਕਰਮ ਕਾਂਡ ਦਾ ਕਥਨ ਨਹੀਂ ਕੀਤਾ ਹੋਇਆ। ਸੋ ਹਰੀ ਦੇ ਜਨ ਵੀ ਉੱਤਮ ਹਨ ਤੇ ਉਹਨਾਂ ਦੇ ਮੁਖੋਂ ਜੋ ਬਾਣੀ ਨਿਕਲਦੀ ਹੈ ਉਹ ਵੀ ਉੱਤਮ ਹੈ, ਸ੍ਰੇਸ਼ਟ ਹੈ, ਸਰੂਪ ਦੀ ਸੁਖਿਆਤਤਾ ਕਰਨ ਵਾਲੀ ਹੈ।
ਮੁਖ ਬੋਲੇ ਪਰ ਉਪਕਾਰੇ।
ਮੁਖੋਂ ਜੋ ਬਚਨ ਕਰਦੇ ਪਰਉਪਕਾਰ ਵਾਸਤੇ ਬੋਲਦੇ ਹਨ, ਪਰ ਦੁਸ਼ਮਣ ਦੇ ਉੱਤੇ ਵੀ ਸਹਾਇਤਾ ਕਰਨੀ।
ਜੋ ਜਨ ਸੁਣੈ ਸਰਦਾ ਭਗਤ ਸੇਤੀ।
ਜਿਹੜੇ ਜਨ ਪ੍ਰੇਮੀ ਸੁਣਨਗੇ ਸਰਧਾ ਨਾਲ, ਭਾਵ ਭਗਤੀ ਦੇ ਸਮੇਤ,
ਕਰ ਕਿਰਪਾ ਹਰ ਨਿਸਤਾਰੇ।
ਕਿਰਪਾ ਕਰਕੇ ਹਰੀ ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਤਾਰ ਦੇਵੇਗਾ।
ਰਾਮ ਮੂਕੋ ਹਰ ਜਨ ਮੇਲ ਪਿਆਰੇ।
ਰਾਮ ਹੇ ਪਿਆਰੇ ਰਾਮ, ਜੋ ਹਰੀ ਤੇਰੇ ਜਨ ਭਗਤ ਹਨ ਪਿਆਰੇ ਰਾਮ, ਹੇ ਭਾਈ ਬੇਨਤੀ ਕਰੀਏ ਮੈਨੂੰ ਹਰੀ ਦੇ ਜਨ ਜੋ ਰਾਮ ਤੇਰੇ ਪਿਆਰੇ ਉਹਨਾਂ ਦੇ ਨਾਲ ਮੇਲਣਾ ਕਰੋ।
ਮੇਰੇ ਪ੍ਰੀਤਮ ਪ੍ਰਾਨ ਸਤਿਗੁਰ ਗੁਰ ਪੂਰਾ।
ਮੇਰੇ ਤਾਂ ਪ੍ਰੀਤਮ ਮੰਨਦੇ ਹਨ, ਪ੍ਰਾਣਾਂ ਤਨ ਦੇ ਹਨ, ਮੇਰੇ ਪ੍ਰਾਣ ਜਿਵੇਂ ਸਰੀਰ ਚ ਹੁੰਦੇ ਆਏ ਮੇਰੇ ਪ੍ਰੀਤਮ ਹਨ ਮਨ ਤਨ ਦੇ। ਸਤਿਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਸਾਹਿਬ ਜੀ, ਪੂਰਨ ਗੁਰੂ ਅਮਰਦਾਸ ਸਾਹਿਬ ਜੀ,
ਹਮ ਪਾਪੀ ਗੁਰ ਨਿਸਤਾਰੇ।
ਸਾਡੇ ਤਾਈਂ ਪਾਪੀਆਂ ਦੇ ਤਾਈਂ ਗੁਰੂ ਸਾਹਿਬ ਨੇ ਤਾਰ ਦਿੱਤਾ, ਸੰਸਾਰ ਤੋਂ ਨਿਸ਼ਪ੍ਰਪੰਚ ਤੋਂ ਭਲੀ ਪ੍ਰਕਾਰ ਤਾਰਨਾ ਕੀਤਾ ਹੈ। ਮੇਰੇ ਪ੍ਰੀਤਮ ਮੰਨਦੇ ਹਨ, ਮੇਰੇ ਪ੍ਰਾਣਾਂ ਦੇ ਵੀ ਸਤਿਗੁਰੂ ਪਿਆਰੇ ਹਨ। ਪੂਰਨ ਸਤਿਗੁਰੂ ਮੇਰੇ ਹਿਰਦੇ 'ਚ ਤੇ ਮੇਰੇ ਰੋਮ ਰੋਮ ਵਿੱਚ ਵਸਦੇ ਹਨ। ਸਾਨੂੰ ਪਾਪੀਆਂ ਨੂੰ ਸੱਚੇ ਪਾਤਸ਼ਾਹ ਨੇ ਸੰਸਾਰ ਤੋਂ ਤਾਰਨਾ ਕੀਤਾ ਹੈ ਗੁਰਾਂ ਨੇ।
ਰਹਾਉ। ਗੁਰਮੁਖ ਵੱਡ ਭਾਗੀ ਵੱਡ ਭਾਗੇ।
ਉਹ ਗੁਰਮੁਖ ਅਧਿਕਾਰੀ ਜਿਨ੍ਹਾਂ ਦੀ ਵਡਿਆਈ ਦੀ ਇੱਛਾ ਭੱਜ ਗਈ ਹੈ, ਵਡਿਆਈ ਦੀ ਭੁੱਖ ਨਹੀਂ, ਉਹ ਵੱਡਿਆਂ ਭਾਗਾਂ ਵਾਲੇ ਨਿਸ਼ਕਾਮ ਕਰਮਾਂ ਵਾਲੇ ਹਨ,
ਜਿਨ ਹਰ ਹਰ ਨਾਮ ਆਧਾਰੇ।
ਜਿਨ੍ਹਾਂ ਨੂੰ ਹਰ ਹਰ ਪਰਮੇਸ਼ਰ ਦੇ ਨਾਮ ਦਾ ਆਸਰਾ ਹੈ।
ਹਰ ਹਰ ਅੰਮ੍ਰਿਤ ਹਰ ਰਸ ਪਾਵਹਿ।
ਉਹ ਭਾਈ ਹਰ ਹਰ ਪਰਮੇਸ਼ਰ ਦਾ ਅੰਮ੍ਰਿਤ ਰਸ ਜੋ ਹੈ, ਇਹ ਗੁਰਾਂ ਦੇ ਪਾਸੋਂ ਹਰ ਹਰ ਜੋ ਕਰਨਾ ਇਹ ਅੰਮ੍ਰਿਤ ਹੈ। ਇਸ ਹਰੀ ਦੇ ਰਸ ਨੂੰ ਉਹ ਪਾਉਂਦੇ ਹਨ, ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ। ਹਰ ਹਰ ਜੋ ਹਰੇਕ ਦੇ ਪਾਪਾਂ ਨੂੰ ਹਰਨ ਵਾਲਾ ਹਰੀ ਮਿਰਤੂ ਤੋਂ ਰਹਿਤ ਹੈ, ਇਸ ਦੇ ਰਸ ਪ੍ਰੇਮ ਨੂੰ ਉਹ ਪਾਉਂਦੇ ਹਨ।
ਗੁਰਮਤਿ ਭਗਤ ਭੰਡਾਰੇ।
ਗੁਰਮਤਿ ਦੁਆਰਾ ਉਹਨਾਂ ਦੇ ਹਿਰਦੇ ਭਗਤੀ ਦੇ ਭੰਡਾਰੇ ਬਣ ਗਏ ਹਨ।
ਜਿਨ ਦਰਸ਼ਨ ਸਤਿਗੁਰ ਸਤਿਪੁਰਖ ਨਾ ਪਾਇਆ,
ਜਿਨ੍ਹਾਂ ਨੂੰ ਭਾਈ ਦਰਸ਼ਨ ਸਤਿਗੁਰੂ ਨਾਨਕ ਦੇਵ ਜੀ ਦਾ, ਸਤਿਗੁਰੂ ਅੰਗਦ ਦੇਵ ਦਾ, ਸਤਿਪੁਰਖ ਸ੍ਰੀ ਗੁਰੂ ਅਮਰਦਾਸ ਸਾਹਿਬ ਦਾ ਨਹੀਂ ਪਾਇਆ।
ਤੇ ਭਾਗਹੀਨ ਜਮ ਮਾਰੇ।
ਜੋ ਸਤਿਗੁਰੂ ਸੱਚੇ ਪਾਤਸ਼ਾਹ ਸਤਿਪੁਰਖ ਅਕਾਲ ਪੁਰਖ ਦਾ ਰੂਪ ਹੈ, ਉਹਨਾਂ ਦਾ ਦਰਸ਼ਨ ਜਿਨ੍ਹਾਂ ਨੇ ਨਹੀਂ ਪਾਇਆ ਹੈ,
ਤੇ ਭਾਗਹੀਨ ਜਮ ਮਾਰੇ।
ਉਹ ਤਾਂ ਭਾਈ ਕਰਮਾਂ ਤੋਂ ਹੀਣੇ ਹੈ। ਉਹ ਤਾਂ ਜਮ ਉਹਨਾਂ ਨੂੰ ਮਾਰਦਾ ਰਹਿੰਦਾ ਹੈ, ਜੰਮਦੇ ਤੇ ਮਾਰੇ ਮਾਰੇ ਜਾਂਦੇ, ਜੰਮਦੇ ਮਰਦੇ ਰਹਿੰਦੇ ਹਨ।
ਸੇ ਕੂਕਰ ਸੂਕਰ ਗਰਧਬ ਪਵਹਿ ਗਰਭ ਜੋਨੀ।
ਉਹਨਾਂ ਨੂੰ ਫਿਰ ਮਨੁੱਖਾ ਜਨਮ ਨਹੀਂ ਹੱਥ ਆਉਂਦਾ, ਉਹ ਕੁੱਤਿਆਂ ਦੀ ਜੂਨ 'ਚ ਪੈਂਦੇ ਹਨ ਅਤੇ ਸੂਰਾਂ ਦੀ ਜੂਨ 'ਚ ਪੈਂਦੇ ਹੈ, ਗਧਿਆਂ ਦੀ ਜੂਨਾਂ 'ਚ ਪੈਂਦੇ ਹੈ, ਗਰਭ ਦੇ ਵਿੱਚ ਜੂਨਾਂ ਵਿੱਚ ਗਲਦੇ ਰਹਿੰਦੇ ਹੈ ਉਧਰ 'ਚ।
ਦਈਏ ਮਾਰੇ ਮਹਾ ਹਤਿਆਰੇ।
ਉਹ ਤਾਂ ਭਾਈ ਦਈ ਪਰਮੇਸ਼ਰ ਦੇ ਮਾਰੇ ਹੋਏ ਹੈ, ਬੇਮੁਖ ਕੀਤੇ ਹੈ। ਮਹਾ ਹਤਿਆਰੇ, ਹਤਿਆਰਾ ਹੁੰਦਾ ਹੈ ਜਿਹੜਾ ਅਗਨ ਲਾਏ ਵਿਖ ਦੇਵੀ ਸ਼ਸਤਰਹੀਣ ਕੋ ਮਾਰ, ਇਹ ਧਨਦਾਰਾ ਭੂਮੀ ਹਰਿਆ ਦਾਈ ਦੋ ਚਾਰ। ਬ੍ਰਹਮ ਹੱਤਿਆ ਕਰਨ ਵਾਲਾ ਹਤਿਆਰਾ ਹੁੰਦਾ ਹੈ, ਗਊ ਨੂੰ ਮਾਰਨ ਵਾਲਾ ਹਤਿਆਰਾ ਹੁੰਦਾ ਹੈ, ਲੜਕੀ ਨੂੰ ਮਾਰਨ ਵਾਲਾ ਹਤਿਆਰਾ ਹੁੰਦਾ ਹੈ, ਅਤੇ ਇਸੇ ਪ੍ਰਕਾਰ ਕੈਲੀ ਗਊ ਨੂੰ ਮਾਰਨ ਵਾਲਾ, ਬ੍ਰਾਹਮਣ ਨੂੰ ਮਾਰਨ ਵਾਲਾ, ਕੈਲੀ ਗਊ ਨੂੰ ਮਾਰਨ ਵਾਲਾ, ਕੰਨਿਆ ਨੂੰ ਮਾਰਨ ਵਾਲਾ ਜਾਂ ਵੇਚਣ ਵਾਲਾ ਲੜਕੀ ਨੂੰ, ਤੇ ਜਾਂ ਚਾਰੀਆਂ ਧਾਨ ਖਾਣ ਵਾਲਾ, ਇਹ ਹਤਿਆਰਾ ਹੈ। ਜਿਹੜਾ ਸੱਚੇ ਪਾਤਸ਼ਾਹ ਦੇ ਨਾਲ ਭਾਈ ਵੈਰ ਰੱਖਦਾ ਹੈ, ਉਹ ਮਹਾ ਹਤਿਆਰਾ, ਵੱਡਾ ਹਤਿਆਰਾ ਹੈ, ਇਹਨਾਂ ਪਾਪੀਆਂ ਨਾਲੋਂ ਵੱਡਾ ਪਾਪੀ ਹੈ।
ਦਈਏ ਮਾਰੇ ਮਹਾ ਹਤਿਆਰੇ।
ਮਹਾ ਵੱਡੇ ਪਾਪੀ ਜਾਣ ਕੇ ਹੱਤਿਆ ਕਰਨ ਵਾਲੇ, ਜਾਣ ਕੇ ਪਰਮੇਸ਼ਰ ਨੂੰ ਮਾਰ ਦਿੱਤੇ ਹੈ। ਸੇ ਕੂਕਰ ਲੋਭੀ ਪੁਰਖ ਹਨਗੇ, ਸੂਕਰ ਉਹ ਬਿਸ਼ਟਾ ਪਰਾਇਆ ਮੈਲ ਰੂਪੀ ਬਿਸ਼ਟਾ ਪਾਈ ਪਰਾਈ ਨਿੰਦਿਆ ਰੂਪੀ ਮੈਲ ਖਾਣ ਵਾਲੇ ਸੂਰ ਹਨਗੇ। ਗਧਿਆਂ ਦੀ ਨਿਆਈ ਕਾਮੀ ਪੁਰਖ ਹਨਗੇ, ਉਹ ਗਰਭ ਦੇ ਵਿੱਚ ਜੂਨਾਂ 'ਚ ਇਹਨਾਂ ਜੂਨਾਂ 'ਚ ਪੈਣਗੇ ਐਸੇ ਪੁਰਖ।
ਦਈਏ ਮਾਰੇ ਮਹਾ ਹਤਿਆਰੇ।
ਪਰਮੇਸ਼ਰ ਦੇ ਮਾਰੇ ਬੇਮੁਖ ਹੈ, ਮਹਾ ਹੱਤਿਆ ਕਰਨ ਵਾਲੇ ਹਨ। ਬ੍ਰਾਹਮਣ ਕੇ ਲਈ ਘਾਤ ਕੰਜ ਕਾ ਅਣਚਾਰੀ ਕਾ ਧਾਨ।
ਦੀਨ ਦਇਆਲ ਹੋ ਜਨ ਊਪਰ,
ਹੇ ਮਹਾਰਾਜ, ਸਾਡੇ ਜਨਾਂ ਦੇ ਉੱਪਰ ਆਪ ਗਰੀਬਾਂ ਤੇ ਦਇਆ ਕਰਨ ਵਾਲਿਓ ਦਿਆਲੂ ਹੋਵੋ, ਅਸੀਂ ਦੀਨ ਹਾਂ।
ਕਰ ਕਿਰਪਾ ਲੇਹੁ ਉਬਾਰੇ।
ਕਿਰਪਾ ਕਰਕੇ ਮਹਾਰਾਜ ਸਾਨੂੰ ਬਚਾ ਲਓ ਇਹਨਾਂ ਔਗਣਾਂ ਤੋਂ।
ਨਾਨਕ ਜਨ ਹਰ ਕੀ ਸਰਣਾਈ,
ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਨੇ, ਅਸੀਂ ਜਨ ਮਹਾਰਾਜ ਹਰੀ ਅਕਾਲ ਪੁਰਖ ਆਪ ਦੀ ਸ਼ਰਨ ਹਾਂ।
ਹਰ ਭਾਵੈ ਹਰ ਨਿਸਤਾਰੇ।
ਜੇ ਹਰੀ ਆਪ ਨੂੰ ਭਾ ਜਾਈਏ, ਭਾਵਨਾ ਸਾਡੇ ਹਿਰਦੇ 'ਚ ਹੋਵੇ, ਤੈਨੂੰ ਭਾ ਜਾਵੇ, ਤਾਂ ਹਰੀ ਆਪ ਸਾਨੂੰ ਤਾਰ ਲੈਣੇ, ਕਿਰਪਾ ਦ੍ਰਿਸ਼ਟੀ ਕਰਕੇ ਤਾਰ ਲਓ।
ਗੂਜਰੀ ਮਹੱਲਾ ਚੌਥਾ। ਹੋ ਦਇਆਲ ਮੇਰਾ ਮਨ ਲਾਵੋ।
ਹੇ ਗਰੀਬ ਨਿਵਾਜ, ਸਾਡੇ ਤੇ ਦਿਆਲੂ ਹੋਵੋ ਆਪ, ਸਾਡਾ ਮਨ ਆਪ ਦੇ Simran ਵਿੱਚ ਲਾਉਣਾ ਕਰੋ।
ਹਉ ਅਨਦਿਨ RAM ਨਾਮ ਨਿਤ ਧਿਆਈ।
ਅਸੀਂ ਮਹਾਰਾਜ ਰਾਤ ਨੇ ਹੇ ਰਾਮ ਆਪਦੇ ਨਾਮ ਨੂੰ ਜਪਦੇ ਰਹੀਏ, ਬਾਣੀ ਕਰਕੇ ਧਿਆਉਂਦੇ ਰਹੀਏ, ਹਿਰਦੇ ਕਰਕੇ ਧਿਆਕਾਰ ਬਿਰਤੀ ਕਰਕੇ।
ਸਭ ਸੁਖ ਸਭ ਗੁਣ ਸਭ ਨਿਧਾਨ ਹਰ।
ਹੇ ਸਾਰੇ ਸੁਖ ਬੈਕੁੰਠ ਤੱਕ, ਬ੍ਰਹਮਾ ਤੋਂ ਲਾ ਕੇ ਜਿੰਨੇ ਦਰਜੇ, ਰਾਜੇ ਤੋਂ ਲਾ ਕੇ ਬ੍ਰਹਮਾ ਦੀ ਪਦਵੀ ਤੱਕ ਸਾਰੇ ਸੁਖ, ਸਾਰੇ ਗੁਣ ਜਿੰਨੇ ਹਨਗੇ, ਸਤ ਸੰਤੋਖ ਦਇਆ ਧਰਮ ਵਿਚਾਰ ਆਦਿਕ, ਸਾਰੇ ਖਜ਼ਾਨੇ ਨੌ ਨਿਧੀਆਂ ਦੇ, 18 ਸਿੱਧੀਆਂ ਦੇ ਜਿੰਨੇ ਹਨ, ਇਹ ਹਰੀ ਤੇਰਾ ਨਾਮ ਹੀ ਹੈ ਸਾਨੂੰ।
ਜਿਤ ਜਪਿਐ ਦੁਖ ਭੁਖ ਸਭ ਲਹਿ ਜਾਈ।
ਜਿਸ ਅੰਮ੍ਰਿਤ ਨਾਮ ਦੇ ਜਪਣੇ ਕਰਕੇ ਜੰਮਣ ਮਰਨ ਦਾ ਦੁੱਖ, ਆਸ਼ਾ ਦੀਆਂ ਭੁੱਖਾਂ ਸਾਰੀਆਂ ਲਹਿ ਜਾਂਦੀਆਂ ਹਨ, ਮਿਟ ਜਾਂਦੀਆਂ ਹਨ।
ਮਨ ਮੇਰੇ ਮੇਰਾ RAM ਨਾਮ ਸਖਾ ਹਰ ਭਾਈ।
ਹੇ ਮੇਰੇ ਪਿਆਰਿਓ, ਆਪਣੇ ਮਨ ਵਿੱਚ ਨਿਸ਼ਚੈ ਕਰੋ, ਮੇਰਾ ਤਾਂ ਰਾਮ ਪਰਮੇਸ਼ਰ ਦਾ ਜਿਹੜਾ ਨਾਮ ਹੈ, ਇਹੋ ਹੀ ਐਸ ਲੋਕ ਦਾ ਸਖਾ ਮਿੱਤਰ ਹੈ ਅਤੇ ਪਰਲੋਕ ਦਾ ਵੀ ਹਰੀਓ ਸਾਡਾ ਭਾਵਨ ਰੂਪ ਸਹਾਇਤਾ ਕਰਨ ਵਾਲਾ ਹੈ, ਸਾਨੂੰ ਭਾਉਂਦਾ ਹੈ।
ਗੁਰਮਤਿ RAM ਨਾਮ ਜਸ ਗਾਵਾ।
ਅਸੀਂ ਤਾਂ ਗੁਰਮਤਿ ਦੁਆਰਾ ਰਾਮ ਪਰਮੇਸ਼ਰ ਦੇ ਨਾਮ ਦੇ ਤਾਈਂ ਜਸ Kirtan ਚ ਪਾ ਕੇ ਗਾਉਂਦੇ ਹਾਂ।
ਅੰਤ ਬੇਲੀ ਦਰਗਹਿ ਲਏ ਛਡਾਈ।
ਅਖੀਰ ਨੂੰ ਵੀ ਬੇਲੀ ਉਹ ਸਹਾਇਕ ਹੋਵੇਗਾ ਪਰਲੋਕ ਵਿੱਚ, ਦਰਗਾਹ ਵਿੱਚ ਸੱਚਖੰਡ ਸਾਨੂੰ ਛੁਡਾ ਦੇਵੇਗਾ, ਬਚਾਵੇਗਾ।
ਰਹਾਉ।
ਦਰ ਅੰਦਰੇ ਸੰਸਾਰ ਦੇ ਗਏ ਜੋ ਜਗ੍ਹਾ ਸੰਸਾਰ ਦੇ ਅੰਦਰ ਵੀ ਛੁਡਾ ਦੇਵੇਗਾ। ਦਰ ਅੰਤःਕਰਨ ਦੇ ਅੰਦਰ ਜੋ ਕਾਮ ਆਦਿਕਾਂ ਦੀਆਂ ਜਗ੍ਹਾ, ਇਹਨਾਂ ਤੋਂ ਵੀ ਮਹਾਰਾਜ ਸਾਹਿਬ ਛੁਡਾ ਲੈਣਗੇ।
ਰਹਾਉ। ਤੂੰ ਆਪੇ ਦਾਤਾ ਪ੍ਰਭ ਅੰਤਰ ਜਾਮੀ।
ਇਹ ਮਹਾਰਾਜ ਆਪ ਹੀ ਦਾਤਾਂ ਦੇ ਦੇਣ ਵਾਲਾ ਹੈ, ਪ੍ਰਭੂ ਸਮਰੱਥ ਹੈ, ਅੰਤਰਜਾਮੀ ਸਾਰਿਆਂ ਦੇ ਦਿਲ ਦੀ ਜਾਣਨ ਵਾਲਾ ਹੈ।
ਕਰ ਕਿਰਪਾ ਲੋਚ ਮੇਰਾ ਮਨ ਲਾਈ।
ਕਿਰਪਾ ਕਰਕੇ ਲੋਚ ਇੱਛਾ ਇਹ ਆਪਦੇ ਲੋਚ ਵੇਖਣ ਦੀ ਸਾਡੇ ਮਨ 'ਚ ਲਾਤੀ ਹੈ ਆਪ ਨੇ।
ਮੈਂ ਮਨ ਤਨ ਲੋਚ ਲੱਗੀ ਹਰ ਸੇਤੀ।
ਹਰੀ ਅਕਾਲ ਪੁਰਖ ਦੇ ਸਾਥ ਸਾਡੀ ਮਨ ਕਰਕੇ ਤਨ ਕਰਕੇ ਲੋਚਾ ਇੱਛਾ ਲੱਗ ਗਈ ਹੈ।
ਪ੍ਰਭ ਲੋਚ ਪੂਰੀ ਸਤਿਗੁਰ ਸਰਣਾਈ।
ਸਤਿਗੁਰਾਂ ਦੀ ਸ਼ਰਨ ਪਾ ਕੇ ਪ੍ਰਭੂ ਜੀ ਨੇ ਲੋਚ ਇੱਛਾ ਪੂਰੀ ਕਰਤੀ, ਆਪਦੀ ਪ੍ਰਾਪਤੀ ਕਰਾਤੀ।
ਮਾਨਸ ਜਨਮ ਪੁੰਨ ਕਰ ਪਾਇਆ।
ਦੇਖ ਲਓ, ਪੂਰਬਲੇ ਜਨਮਾਂ 'ਚ ਯੁੱਗਾਂ 'ਚ ਜਿਹੜੀ ਕਮਾਈ ਕੀਤੀ ਸੀ, ਉਹਨਾਂ ਕਮਾਈ ਦਾ ਫਲ ਕਲਯੁਗ ਦੇ ਸਮੇਂ 'ਚ ਇਹ ਉਹਨਾਂ ਪੁੰਨਾਂ ਦੇ ਫਲ ਕਰਕੇ ਇਹ ਮਨੁੱਖਾ ਜਨਮ ਕਲਯੁਗ 'ਚ ਜਿੱਥੇ ਨਾਮ ਦੀ ਰੁੱਤ ਹੈ ਇਹ ਪ੍ਰਾਪਤ ਕੀਤਾ ਹੈ।
ਬਿਨ ਨਾਵੈ ਧ੍ਰਿਗੋ ਧ੍ਰਿਗੋ ਬਿਰਥਾ ਜਾਈ।
ਨਾਮ ਜਪੇ ਤੋਂ ਬਗੈਰ ਤਰਕਾਰ ਹੈ। ਜੇ ਵੱਡਾ ਪ੍ਰਤਾਪੀ ਬਣ ਗਿਆ, ਵੱਡਾ ਵਿਦਵਾਨ ਬਣ ਗਿਆ, ਵੱਡੀ ਦੁਨੀਆ 'ਚ ਸਰਦਾਰੀ ਮਿਲ ਗਈ ਹੈ, ਵੱਡਾ ਰਾਜ ਮਿਲ ਗਿਆ, ਸਿੱਧੀਆਂ ਮਿਲ ਗਈਆਂ, ਤਰਕਾਰ ਹੈ ਸਭ ਕਾਸੇ ਨੂੰ, ਵਿਅਰਥ ਹੀ ਜਾਂਦਾ ਮਹਾਰਾਜ ਦੇ ਨਾਮ ਤੋਂ ਬਿਨਾਂ।
ਨਾਮ ਬਿਨਾ ਰਸ ਕਸ ਦੁਖ ਖਾਵੈ।
ਜੇ ਨਾਮ ਤੋਂ ਬਿਨਾਂ ਰਸ ਖਿੱਚ ਖਿੱਚ ਕੇ ਰਸਾਂ ਦੇ ਤਾਈਂ ਖਾਣਾ ਕਰੇ, ਛੇਆਂ ਰਸਾਂ ਦੇ 36 ਰਸ ਭੋਜਨ ਬਣਾ ਬਣਾ ਕੇ ਕਸ ਖਿੱਚ ਖਿੱਚ ਕੇ ਅਰਕ ਆਦਿਕਾਂ ਨੂੰ, ਕਿਸੇ ਨੂੰ ਦੁੱਖ ਦੇ ਦੇ ਕੇ, ਕਿਸੇ ਨੂੰ ਕਸ਼ਟ ਦੇ ਦੇ ਕੇ ਆਪ ਖਾਵੇ।
ਮੁਖ ਫੀਕਾ ਥੁਕ ਥੂਕ ਮੁਖ ਪਾਈ।
ਉਹ ਮੁਖੋਂ ਫਿੱਕੀਆਂ ਬੇਰਸੀਆਂ ਵਿਸ਼ਿਆਂ ਦੀਆਂ ਗੱਲਾਂ ਕਰਦਾ ਹੈ। ਲੋਕ ਥੁੱਕ ਥੁੱਕ ਕੇ ਉਹਦੇ ਮੂੰਹ ਤੇ ਪਾਉਂਦੇ ਆ, ਲਾਹਨਤਾਂ ਦੀਆਂ ਥੁੱਕਾਂ ਪੈਂਦੀਆਂ ਨੇ ਇਸ ਲੋਕ ਵਿੱਚ ਵੀ ਪਰਲੋਕ ਵਿੱਚ ਵੀ।
ਜੋ ਜਨ ਹਰ ਪ੍ਰਭ ਹਰ ਹਰ ਸਰਣਾ।
ਜਿਹੜੇ ਜਨ ਭਗਤ ਹਰੀ ਪ੍ਰਭੂ ਅਕਾਲ ਪੁਰਖ ਦਾ ਨਾਮ ਜਪਦੇ ਹੈ, ਹਰ ਹਰ ਅਕਾਲ ਪੁਰਖ ਦੀ ਮਨ ਬਾਣੀ ਸੀਰ ਕਰਕੇ ਸ਼ਰਨ ਲੈਂਦੇ ਹਨ,
ਤਿਨ ਦਰਗਹਿ ਹਰ ਹਰ ਦੇ ਵਡਿਆਈ।
ਉਹਨਾਂ ਨੂੰ ਹਰ ਹਰ ਪਰਮੇਸ਼ਰ ਦਰਗਾਹ ਵਿੱਚ ਸੱਚਖੰਡ 'ਚ ਵਡਿਆਈ ਬਖਸ਼ਦਾ ਹੈ।
ਧੰਨ ਧੰਨ ਸਾਬਾਸ ਕਹੈ ਪ੍ਰਭ ਜਨ ਕੋ।
ਉਹ ਮਹਾਰਾਜ ਆਪਦੇ ਜਨਾਂ ਦੇ ਤਾਈਂ ਧੰਨਤਾ ਦੇ ਯੋਗ ਉਹਦੇ ਮਾਤਾ ਹੈ, ਧੰਨ ਉਹਦੇ ਪਿਤਾ ਹੈ, ਧੰਨ ਉਹਦਾ ਜਨਮ ਜੀਵਨ ਹੈ, ਧੰਨ ਉਹਦੀ ਕਰਨੀ ਹੈ। ਇਹ ਸ਼ਾਬਾਸ਼ ਧੰਨਵਾਦ ਕਹਿੰਦੇ ਆਪਦੇ ਜਨਾਂ ਨੂੰ ਮਹਾਰਾਜ ਸਾਹਿਬ ਪ੍ਰਭੂ ਜੀ।
ਜਨ ਨਾਨਕ ਮੇਲ ਲਏ ਗਲ ਲਾਈ।
ਉਹਨਾਂ ਨੂੰ ਆਪਦੇ ਕੰਠ ਨਾਲ ਲਾ ਕੇ ਬੱਚੇ ਨੂੰ ਪਿਤਾ ਗਲ ਨਾਲ ਲਾ ਲੈਂਦਾ ਹੈ, ਐ ਭੇਦ ਨਹੀਂ ਚ ਕੰਠ 'ਚ ਲਾ ਕੇ ਮੇਲ ਲੈਂਦਾ, ਭੇਦ ਕਰ ਲੈਂਦਾ ਪਰਮੇਸ਼ਰ।
ਗੂਜਰੀ ਮਹੱਲਾ ਚੌਥਾ। ਗੁਰਮੁਖ ਸਖੀ ਸਹੇਲੀ ਮੇਰੀ।
ਫਿਰ ਗੁਰਮੁਖ ਬੰਦਗੀ ਕਰਨ ਵਾਲੇ ਜਿਨ੍ਹਾਂ ਨੂੰ ਗੁਰੂ ਨੂੰ ਮੁਖੀ ਸਮਝਿਆ ਹੋਇਆ ਹੈ, ਆਪ ਨਹੀਂ ਕੋਈ ਬਣਦੇ, ਉਹ ਸਾਡੀਆਂ ਸਖੀਆਂ ਪਿਆਰੀਆਂ ਸਹੇਲੀਆਂ ਹਨ, ਸਖੀ ਸਰਦਾ ਵਾਲੀਆਂ, ਸਹੇਲੀ ਭਗਤੀ ਵਾਲੀਆਂ ਮੇਰੀਆਂ।
ਮੋਕੋ ਦੇਵੋ ਦਾਨ ਹਰ ਪ੍ਰਾਨ ਜੀਵਾਇਆ।
ਸਾਡੇ ਤਾਈਂ ਐਸਾ ਦਾਨ ਦਿਓ ਉਪਦੇਸ਼ ਦਾ ਜੋ ਹਰੀ ਮੇਰੇ ਪ੍ਰਾਣਾਂ ਨੂੰ ਜਿਉਂਦੇ ਕਰਨ ਵਾਲਾ ਉਹਦੀ ਪ੍ਰਾਪਤੀ ਹੋਵੇ।
ਹਮ ਹੋਵੈ ਲਾਲੇ ਗੋਲੇ ਗੁਰ ਸਿੱਖਾਂ ਕੇ।
ਅਸੀਂ ਭਾਈ ਲਾਲੇ ਦਾਸ ਗੋਲੇ ਸੇਵਕ, ਦਾਸ ਸੇਵਕ ਗੁਰਸਿੱਖਾਂ ਦੇ ਹੋਈਏ। ਲਾਲੇ ਨਾਮ ਵੀ ਗੋਲੇ ਦਾ ਹੈ, ਗੋਲਿਆਂ ਦੇ ਗੋਲੇ ਗੁਰਸਿੱਖਾਂ ਦੇ ਹੋਈਏ, ਦਾਸਾਂ ਦੇ ਦਾਸ ਬਣੀਏ। ਲਾਲੇ ਪਿਆਰੇ ਜੋ ਗੁਰਸਿੱਖ ਹੈ ਉਹਨਾਂ ਦੇ ਅਸੀਂ ਗੋਲੇ ਹੋਵੀਏ।
ਜਿਨ੍ਹਾਂ ਅਨਦਿਨ ਹਰ ਪ੍ਰਭ ਪੁਰਖ ਧਿਆਇਆ।
ਉਹ ਪਿਆਰੇ ਕੌਣ ਹੈ ਮਹਾਰਾਜ ਦੇ ਲਾਲੇ ਪਿਆਰ ਕਹਿੰਦੇ ਜਿਹਨੇ ਰਾਤ ਨੇ ਹਰੀ ਪ੍ਰਭੂ ਪੂਰਨ ਨੂੰ ਧਿਆਉਣਾ ਕੀਤਾ ਹੈ।
ਮੇਰੇ ਮਨ ਤਨ ਬਿਰਹੋ ਗੁਰ ਸਿੱਖ ਪਗ ਲਾਇਆ।
ਸਾਡੇ ਮਨ ਵਿੱਚ ਵੀ ਤਨ ਵਿੱਚ ਵੀ ਪ੍ਰੇਮ ਗੁਰਸਿੱਖਾਂ ਦੇ ਚਰਨਾਂ ਨਾਲ ਮਾਰਨ ਲਾਉਣਾ ਕੀਤਾ ਹੈ।
ਮੇਰੇ ਪ੍ਰਾਨ ਸਖਾ ਗੁਰ ਕੇ ਸਿੱਖ ਭਾਈ।
ਜੋ ਸਤਿਗੁਰੂ ਸਾਹਿਬ ਦੇ ਸਿੱਖ ਸਾਡੇ ਭਰਾ ਹਨ, ਉਹ ਸਾਡੇ ਪ੍ਰਾਣਾਂ ਦੇ ਵੀ ਸਖਾ ਪਿਆਰੇ ਹਨ, ਪ੍ਰਾਣਾਂ ਤੋਂ ਵੀ।
ਮੋਕੋ ਕਰੋ ਉਪਦੇਸ਼ ਹਰ ਮਿਲੈ ਮਿਲਾਇਆ।
ਇਹ ਗੁਰਸਿੱਖੋ, ਜਿਵੇਂ ਤੁਹਾਨੂੰ ਮਹਾਰਾਜ ਸਾਹਿਬ ਮਿਲਿਆ ਹੈ, ਇਵੇਂ ਤੁਹਾਡਾ ਮਿਲਾਇਆ ਹੈ ਪਰਮੇਸ਼ਰ ਮੈਨੂੰ ਮਿਲੇ, ਐਸਾ ਉਪਦੇਸ਼ ਸਾਨੂੰ ਕਰਨਾ ਕਰੋ। ਇਹ ਜਾਚ ਦਾਤ ਮੰਗੀਏ ਗੁਰਸਿੱਖਾਂ ਦੇ ਪਾਸੋਂ।
ਰਹਾਉ। ਜਾਂ ਹਰ ਪ੍ਰਭ ਭਾਵੈ ਤਾਂ ਗੁਰਮੁਖ ਮੇਲੇ।
ਜਦੋਂ ਅਕਾਲ ਪੁਰਖ ਨੂੰ ਭਾ ਜਾਂਦੀ ਹੈ ਇਸ ਦੀ ਕਰਨੀ, ਵਾਹਿਗੁਰੂ ਨੂੰ ਭਾਉਂਦਾ ਹੈ, ਤਾਂ ਗੁਰਮੁਖਾਂ ਦੇ ਮਿਲਾਪ ਹੁੰਦੇ ਹਨ।
ਜਿਨ ਵਚਨ ਗੁਰੂ ਸਤਿਗੁਰ ਮਨ ਭਾਇਆ।
ਮਹਾਰਾਜ ਗੁਰਮੁਖ ਕੌਣ ਹੈ? ਜਿਨ੍ਹਾਂ ਦੇ ਬਚਨ ਗੁਰੂ ਸਾਹਿਬ ਸਤਿਗੁਰੂ ਨਾਨਕ ਦੇਵ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ, ਗੁਰੂਆਂ ਦੇ ਗੁਰੂ ਚੇਤਨ ਸਰੂਪ ਜੋ ਸਤਿਗੁਰੂ ਹੈ, ਉਹਨਾਂ ਦੇ ਬਚਨ ਜਿਨ੍ਹਾਂ ਦੇ ਮਨ 'ਚ ਭਾ ਗਿਆ, ਚੰਗਾ ਲੱਗਿਆ ਹੈ।
ਵਡ ਭਾਗੀ ਗੁਰ ਕੇ ਸਿੱਖ ਪਿਆਰੇ।
ਉਹ ਬੜੇ ਉੱਤਮ ਭਾਗਾਂ ਵਾਲੇ ਗੁਰੂ ਸਾਹਿਬ ਦੇ ਪਿਆਰੇ ਸਿੱਖ ਹਨ।
ਹਰ ਨਿਰਵਾਣੀ ਨਿਰਵਾਣ ਪਦ ਪਾਇਆ।
ਹਰੀ ਜੋ ਸਾਰਿਆਂ ਬੰਧਨਾਂ ਤੋਂ ਰਹਿਤ ਹੈ, ਉਸ ਨਿਰਵਾਣ ਪਦਵੀ ਨੂੰ ਉਹਨਾਂ ਹਰੀ ਦੀ ਨੂੰ, ਜਿੱਥੇ ਕੋਈ ਬਾਣ ਆਤ ਨਹੀਂ, ਸਭ ਬੰਧਨਾਂ ਤੋਂ ਰਹਿਤ ਹੋ ਕੇ ਬਾਣੀ ਜਿੱਥੇ ਕਥਨ ਨਹੀਂ ਕਰ ਸਕਦੀ, ਅਗੋਚਰ ਸਰੂਪ ਹੈ ਜੋ, ਉਹ ਨਿਰਵਾਣ ਪਦ ਨੂੰ ਉਹਨਾਂ ਨੂੰ ਪਾ ਲਿਆ ਪਦਵੀ ਨੂੰ।
ਸਤ ਸੰਗਤ ਗੁਰ ਕੀ ਹਰ ਪਿਆਰੀ।
ਸਤਿਗੁਰੂ ਸਾਹਿਬ ਜੀ ਦੀ ਜਿਹੜੀ ਸਤ ਸਰੂਪ ਦੀ ਪ੍ਰਾਪਤੀ ਵਾਲੀ ਸੰਗਤ ਹੈ, ਉਹ ਹਰੀ ਅਕਾਲ ਪੁਰਖ ਦੀ ਪਿਆਰੀ ਹੈ।
ਜਿਨ ਹਰ ਹਰ ਨਾਮ ਮੀਠਾ ਮਨ ਭਾਇਆ।
ਉਹ ਕੈਸੀ ਸੰਗਤ ਹੈ ਜਿਨ੍ਹਾਂ ਨੂੰ ਹਰੀ ਦਾ ਹਰੇਕ ਨੂੰ ਹਰੇ ਭਰੇ ਕਰਨ ਵਾਲਾ ਮਿੱਠਾ ਪਿਆਰਾ ਨਾਮ ਮਨ 'ਚ ਭਾ ਗਿਆ, ਚੰਗਾ ਲੱਗਿਆ ਹੈ।
ਜਿਨ ਸਤਿਗੁਰ ਸੰਗਤ ਸੰਗ ਨਾ ਪਾਇਆ।
ਜਿਨ੍ਹਾਂ ਪੁਰਖਾਂ ਨੂੰ ਭਾਈ ਸਤਿਗੁਰੂ ਸਾਹਿਬ ਦੀ ਸੰਗਤ ਦਾ ਮਨ ਬਾਣੀ ਸੀਰ ਕਰਕੇ ਸਾਥ ਨਹੀਂ ਪਾਇਆ, ਸੰਗ ਦੇ ਹੀ ਰਹੇ, ਗੁਰੂ ਕੀ ਸੰਗਤ ਮਿਲੇ ਹੀ ਨਹੀਂ, ਗੁਰੂ ਕੇ ਸਿੱਖੀ ਦਾ ਰੂਪ ਬਣ ਕੇ ਜਿਨ੍ਹਾਂ ਨੇ ਸਾਥ ਨਹੀਂ ਪਾਇਆ ਹੈ,
ਤੇ ਭਾਗਹੀਣ ਪਾਪੀ ਜਮ ਖਾਇਆ।
ਉਹ ਤਾਂ ਭਾਈ ਕਰਮਾਂ ਤੋਂ ਹੀਣੇ, ਕਰਮਾਂ ਦੇ ਮਾਰੇ ਹੋਏ ਹਨ, ਨਿਸ਼ਕਾਮ ਕਰਮ ਨਹੀਂ ਹਨ। ਉਹ ਤਾਂ ਪਾਪਾਂ ਨੂੰ ਕਰਨ ਵਾਲੇ ਹੈ, ਜਮਾਂ ਨਹੀਂ ਖਾ ਲਏ ਹੈ, ਇਹ ਜੰਮਣ ਮਰਨ ਨਹੀਂ ਖਾਦੇ ਹੋਏ ਆ ਉਹ।
ਆਪ ਕਿਰਪਾਲ ਕਿਰਪਾ ਪ੍ਰਭ ਧਾਰੇ।
ਜਿਨ੍ਹਾਂ ਤੇ ਕਿਰਪਾਲੂ ਪਰਮੇਸ਼ਰ ਵਾਹਿਗੁਰੂ ਆਪ ਕਿਰਪਾ ਦ੍ਰਿਸ਼ਟੀ ਕਰਦਾ ਹੈ।
ਹਰ ਆਪੇ ਗੁਰਮੁਖ ਮਿਲੈ ਮਿਲਾਇਆ।
ਹਰੀ ਆਪ ਹੀ ਉਹਨਾਂ ਗੁਰਮੁਖਾਂ ਦੀ ਸੰਗਤ ਦੁਆਰਾ ਮਿਲਾਇਆ ਹੋਇਆ ਪਰਮੇਸ਼ਰ ਉਹਨਾਂ ਪ੍ਰੇਮੀਆਂ ਨੂੰ ਮਿਲ ਪੈਂਦਾ ਹੈ।
ਜਨ ਨਾਨਕ ਬੋਲੇ ਗੁਣ ਬਾਣੀ।
ਸ੍ਰੀ Guru_Nanak_Dev, ਗੁਰੂ ਰਾਮਦਾਸ ਸਾਹਿਬ ਜੀ ਬੋਲਦੇ ਹਨ, ਇਹ ਗੁਣ ਗਿਆਨ ਵਾਲੀ ਅਸੀਂ ਭਾਈ ਬਾਣੀ ਬੋਲਦੇ ਹਾਂ, ਗੁਣ ਉਪਕਾਰ ਵਾਲੀ ਬਾਣੀ ਬੋਲਦੇ ਹਾਂ।
Gurbani ਹਰ ਨਾਮ ਸਮਾਇਆ।
ਇਹ ਕਿਹੜੀ ਗੁਣ ਗਿਆਨ ਵਾਲੀ ਬਾਣੀ ਹੈ, ਉਪਕਾਰ ਵਾਲੀ? ਕਹਿੰਦੇ Gurbani ਦੁਆਰਾ ਹਰੀ ਦੇ ਨਾਮ ਵਿੱਚ ਮਨ ਸਮਾਇਆ ਜਾਂਦਾ ਹੈ, ਮਿਲਦਾ ਹੈ, ਭੇਦ ਹੁੰਦਾ ਹੈ। Gurbani ਦੁਆਰਾ ਜੋ ਹਰੀ ਦਾ ਨਾਮ ਹੈ ਜਪਦੇ ਹੈ, ਉਹ ਪਰਮੇਸ਼ਰ ਸਮਾਇਆ ਭੇਦ ਹੋ ਜਾਂਦੇ ਹਨ, ਮਿਲ ਜਾਂਦਾ ਹੈ ਉਹਨਾਂ ਨੂੰ ਪਰਮੇਸ਼ਰ।